ਚੌਥੀ ਆਈਜੀ ਹੈੱਡਕੁਆਰਟਰ ਸੁਖਚੈਨ ਸਿੰਘ ਗਿੱਲ ਨੇ ਪ੍ਰੈਸ ਕਾਨਫਰੰਸ ਦੌਰਾਨ ਵੱਡਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਇਸ ਸਾਲ ਸੱਠ ਐਨਕਾਊਂਟਰ ਕੀਤੇ ਗਏ ਨੇ ਤੇ ਇਸ ਤੋਂ ਇਲਾਵਾ ਇਹਨਾਂ ਐਨਕਾਊਂਟਰਾਂ ਦੇ ਵਿੱਚ ਨੌਂ ਗੈਂਗਸਟਰ ਮਾਰੇ ਗਏ ਨੇ, ਜਦੋਂ ਕਿ ਚਾਰ ਸੌ ਬਿਆਸੀ ਗੈਂਗਸਟਰ ਤੇ ਹੋਰ ਅਪਰਾਧੀ ਜਿਹੜੇ ਕਿ ਪੰਜਾਬ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਨੇ ਤੇ ਇਸ ਦੇ ਨਾਲ ਹੀ ਬੱਤੀ ਗੈਂਗਸਟਰ ਪੁਲਿਸ ਮੁਕਾਬਲੇ ਦੇ ਵਿੱਚ ਜ਼ਖਮੀ ਹੋਏ ਨੇ। ਦੱਸਦੇ ਕਿ ਗੈਂਗਸਟਰਾਂ ਦੇ ਕੋਲੋਂ ਪੰਜ ਸੌ ਉੱਨੀ ਹਥਿਆਰ ਬਰਾਮਦ ਕੀਤੇ ਗਏ ਨੇ ਤੇ ਇਹਨਾਂ ਐਨਕਾਊਂਟਰਾਂ ਦੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਵੀ ਜਿਹੜਾ ਕਿ ਸ਼ਹੀਦ ਹੋਇਆ ਹੈ, ਜਦੋਂ ਕਿ ਛੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਨੇ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਜਦੋਂ ਆਪਾਂ ਡਰੱਗਸ ਦੀ ਗੱਲ ਕਰਦੇ ਹਾਂ, ਆਪਾਂ ਇੱਕ ਸਪੈਸ਼ਲ ਕੈਂਪੇਨ ਚਲਾਇਆ ਸੀ ਡਰੱਗਸ ਦੇ ਖਿਲਾਫ, ਜਿਹੜਾ ਕਿ ਜੁਲਾਈ ਦੋ ਹਜ਼ਾਰ ਬਾਈ ਤੋਂ ਸ਼ੁਰੂ ਕੀਤਾ ਗਿਆ ਸੀਗਾ। ਇਹ ਜਿਹੜੀ ਆ ਮੈਂ ਫਿਗਰ ਸ਼ੇਅਰ ਕਰ ਰਿਹਾ, ਇਹ ਸਾਲ ਦੋ ਹਜ਼ਾਰ ਤੇਈ ਦੀਆਂ ਹੈ, ਜਨਵਰੀ ਤੋਂ ਲੈ ਕੇ ਹੁਣ ਤੱਕ ਦੀਆਂ। ਸੋ ਟੋਟਲ ਜਿਹੜੀਆਂ ਐਫ ਆਈ ਆਰ ਦਰਜ ਕੀਤੀਆਂ ਗਈਆਂ ਇਸ ਸਾਲ ਦੇ ਵਿੱਚ, ਦਸ ਹਜ਼ਾਰ ਸੱਤ ਸੌ ਛਿਆਸੀ ਐਫ ਆਈ ਆਰ ਦਰਜ ਕੀਤੀਆਂ ਗਈਆਂ, ਦਸ ਹਜ਼ਾਰ ਸੱਤ ਸੌ ਛਿਆਸੀ। ਟੋਟਲ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ, ਉਹ ਚੌਦਾਂ ਹਜ਼ਾਰ ਨੌਂ ਸੌ ਇਕਵੰਜਾ ਦੋਸ਼ੀ ਅਰੈਸਟ ਕੀਤੇ, ਚੌਦਾਂ ਹਜ਼ਾਰ ਨੌਂ ਸੌ ਇਕਵੰਜਾ। ਕਮਰਸ਼ੀਅਲ ਕੁਆਂਟੀਟੀ ਦੀਆਂ ਜਿਹੜੀਆਂ ਐਫ ਆਈ ਆਰ ਨੇ ਇਹਦੇ ਵਿੱਚ, ਉਹ ਤੇਰਾਂ ਸੌ ਪਚਾਸੀ ਕਮਰਸ਼ੀਅਲ ਕੁਆਂਟੀਟੀ ਦੀਆਂ ਐਫ ਆਈ ਆਰ ਆ। ਚੌਵੀ ਸੌ ਚੌਵੀ ਜਿਹੜੇ ਆ ਵੱਡੇ ਸਮਗਲਰ ਅਰੈਸਟ ਕੀਤੇ ਗਏ। ਕਮਰਸ਼ੀਅਲ ਕੁਆਂਟੀਟੀ ਦੀਆਂ ਐਫ ਆਈ ਆਰ ਜਦੋਂ ਆਪਾਂ ਗੱਲ ਕਰਦੇ ਹਾਂ, ਤਾਂ ਸਭ ਤੋਂ ਵੱਧ ਅੰਮ੍ਰਿਤਸਰ ਰੂਰਲ ਦੇ ਵਿੱਚ ਇੱਕ ਸੌ ਚੁਤਾਲੀ ਐਫ ਆਈ ਆਰ ਦਰਜ ਹੋਈਆਂ, ਤਰਨਤਾਰਨ ਦੇ ਵਿੱਚ ਇੱਕ ਸੌ ਸੈਂਤੀ ਐਫ ਆਈ ਆਰ ਦਰਜ ਹੋਈਆਂ, ਹੁਸ਼ਿਆਰਪੁਰ ਦੇ ਵਿੱਚ ਇੱਕ ਸੌ ਚੌਵੀ ਐਫ ਆਈ ਆਰ ਦਰਜ ਹੋਈਆਂ। ਡਰੱਗਸ ਦੀ ਰਿਕਵਰੀ ਤੇ ਮੈਂ ਥੋੜਾ ਦੱਸਣਾ ਚਾਹੂੰਗਾ ਕਿ ਹੈਰੋਇਨ ਦੀ ਜਿੰਨਾ ਸਾਡੇ ਕੋਲੇ ਰਿਕਾਰਡ, ਅੱਜ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ, ਗਿਆਰਾਂ ਸੌ ਇਕਾਹਠ ਕਿਲੋ ਦੀ ਰਿਕਵਰੀ ਹੋਈ ਹੈ ਦੋ ਹਜ਼ਾਰ ਤੇਈ ਦੇ ਵਿੱਚ ਹੈਰੋਇਨ ਦੀ। ਓਪੀਐਮ ਦੀ ਸੱਤ ਸੌ ਛਿਆਨਵੇਂ ਦੇ ਕਰੀਬ, ਸੱਤ ਸੌ ਛਿਆਨਵੇਂ ਕਿਲੋ ਦੇ ਕਰੀਬ ਰਿਕਵਰੀ ਹੋਈ ਹੈ। ਪੋਪੀ ਹਸਕ ਦੀ ਚਾਰ ਸੌ ਤਿੰਨ ਕੁਇੰਟਲ ਦੀ ਰਿਕਵਰੀ ਹੋਈ ਹੈ। ਇੰਜੈਕਸ਼ਨ, ਟੈਬਲੇਟਸ, ਮੈਡੀਕਲ ਡਰੱਗਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਤਾਂ ਤਿਰਾਸੀ ਹਜ਼ਾਰ ਤਿਰਾਸੀ ਲੱਖ ਸਤਾਰਾਂ ਹਜ਼ਾਰ ਅੱਠ ਸੌ ਨੌਂ ਯੂਨਿਟਸ ਜਿਹੜੇ ਆ ਰਿਕਵਰ ਕੀਤੇ ਗਏ, ਤਿਰਾਸੀ ਲੱਖ ਸਤਾਰਾਂ ਹਜ਼ਾਰ ਅੱਠ ਸੌ ਨੌਂ। ਡਰੱਗ ਮਨੀ ਜਿਹੜੀ ਆ ਬਹੁਤ ਵੱਡੀ ਕੁਆਂਟੀਟੀ ਦੇ ਵਿੱਚ ਤੇਰਾਂ ਕਰੋੜ ਸਤਾਹਠ ਲੱਖ ਤਰੇਹਠ ਹਜ਼ਾਰ ਅੱਠ ਸੌ ਉਨਾਨਵੇਂ ਰੁਪਏ ਜਿਹੜੇ ਆ ਡਰੱਗ ਮਨੀ ਰਿਕਵਰ ਕੀਤੀ ਗਈ ਹੈ। ਪੀਓ ਜਦੋਂ ਆਪਾਂ ਗੱਲ ਕਰੀਏ, ਪੀਓ ਐਨਡੀਪੀਐਸ ਐਕਟ ਤੇ ਜਿਹੜੇ ਪੀਓ ਆ, ਛੇ ਸੌ ਤਿਹੱਤਰ ਪੀਓ ਅਰੈਸਟ ਕੀਤੇ ਗਏ ਆ। ਸੋ ਮੈਂ ਹੈਰੋਇਨ ਦੀ ਫਿਗਰ ਦੁਬਾਰਾ ਰਿਪੀਟ ਕਰਨਾ ਚਾਹੂੰਗਾ, ਗਿਆਰਾਂ ਸੌ ਇਕਾਹਠ ਕਿਲੋ ਹੈਰੋਇਨ ਜਿਹੜੀ ਆ ਇਸ ਸਾਲ ਦੇ ਵਿੱਚ ਰਿਕਵਰ ਕੀਤੀ ਹੈ, ਜਿਹੜੀ ਹੁਣ ਤੱਕ ਦੀ, ਜਿੰਨਾ ਸਾਡਾ ਰਿਕਾਰਡ ਆ, ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਆ। ਇਸੇ ਤਰ੍ਹਾਂ ਗੈਂਗਸਟਰਸ ਦੇ ਖਿਲਾਫ ਪੰਜਾਬ ਪੁਲਿਸ ਨੇ ਸਪੈਸ਼ਲ ਕੈਂਪੇਨ ਚਲਾਇਆ, ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਗੈਂਗਸਟਰਸ ਦੇ ਖਿਲਾਫ। ਏਜੀਟੀਐਫ ਨੇ ਕੋਆਰਡੀਨੇਟ ਕਰਕੇ ਆਪ ਜ਼ਿਲ੍ਹਿਆਂ ਤੋਂ ਬਹੁਤ ਵਧੀਆ ਕੰਮ ਕਰਾਇਆ, ਜਿਹਦੇ ਵਿੱਚ ਚਾਰ ਸੌ ਬਿਆਸੀ ਜਿਹੜੇ ਆ ਗੈਂਗਸਟਰ ਅਰੈਸਟ ਕੀਤੇ ਗਏ ਇਸ ਸਮੇਂ ਦੇ ਦੌਰਾਨ। ਉਸ ਦੇ ਵਿੱਚੋਂ ਤਿੰਨ ਸੌ ਛਿਆਨਵੇਂ ਫੀਲਡ ਯੂਨਿਟਸ ਨੇ ਫੜੇ ਆ ਔਰ ਛਿਆਸੀ ਜਿਹੜੇ ਨੇ ਗੈਂਗਸਟਰ, ਉਹ ਏਜੀਟੀਐਫ ਨੇ ਖੁਦ ਆਪਣੇ ਆਪ ਆਪਣੇ ਆਪਰੇਸ਼ਨਸ ਦੇ ਵਿੱਚ ਫੜੇ ਆ।
ਨੌ ਗੈਂਗਸਟਰ ਜਿਹੜੇ ਨੇ ਉਹ ਇਨਕਾਊਂਟਰਸ ਦੇ ਵਿੱਚ ਨਿਊਟਰਲਾਈਜ਼ ਹੋਏ ਆ ਪੁਲਿਸ ਦੇ ਨਾਲ। ਇੱਕ ਸੌ ਅਠਾਸੀ ਮੋਡਿਊਲਸ ਬਸਟ ਕੀਤੇ ਗਏ, ਜਿਹਦੇ ਵਿੱਚ ਇੱਕ ਸੌ ਤਰਵੰਜਾ ਫੀਲਡ ਯੂਨਿਟਸ ਨੇ, ਪੈਂਤੀ ਮੋਡਿਊਲਸ ਜਿਹੜੇ ਨੇ ਉਹ ਏਜੀਟੀਐਫ ਨੇ ਬਸਟ ਕੀਤੇ ਆ। ਪੰਜ ਸੌ ਉੱਨੀ ਵੈਪਨ ਟੋਟਲ ਰਿਕਵਰ ਕੀਤੇ ਗਏ, ਜਿਹਦੇ ਵਿੱਚੋਂ ਇਕਿਆਸੀ ਏਜੀਟੀਐਫ ਨੇ ਔਰ ਚਾਰ ਸੌ ਅਠੱਤੀ ਵੈਪਨ ਜਿਹੜੇ ਨੇ ਉਹ ਜ਼ਿਲ੍ਹਾ ਪੁਲਿਸ ਨੇ ਤੇ ਬਾਕੀ ਯੂਨਿਟਸ ਨੇ ਫੜੇ ਨੇ। ਇਸੇ ਤਰ੍ਹਾਂ ਏਜੀਟੀਐਫ ਦਾ ਤਾਂ ਜ਼ਿਲ੍ਹਿਆਂ ਦਾ ਐਕਸਟੋਰਸ਼ਨ ਕਾਲਸ ਤੇ ਕਾਫੀ ਫੋਕਸ ਸੀਗਾ ਵੀ ਹਰ ਕੇਸ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਜਾਵੇ ਔਰ ਅਕਿਊਜ਼ਡ ਗ੍ਰਿਫਤਾਰ ਕੀਤੇ ਜਾਣ। ਸੋ ਦੋ ਸੌ ਇੱਕ ਐਫ ਆਈ ਆਰ ਦਰਜ ਕੀਤੀ ਹੈਗੀ ਹੈ, ਸੌ ਦੇ ਕਰੀਬ ਜਿਹੜੇ ਅਕਿਊਜ਼ਡ ਫੜੇ ਗਏ ਆ। ਬਹੁਤ ਸਾਰੀਆਂ ਇਹਦੇ ਵਿੱਚੋਂ ਫੇਕ ਕਾਲਸ ਵੀ ਨਿਕਲੀਆਂ, ਬਟ ਜਿੱਥੇ ਜਿੱਥੇ ਵੀ ਕੋਈ ਸਹੀ ਕਾਲ ਨਿਕਲੀ, ਜਿੱਥੇ ਵੀ ਅਕਿਊਜ਼ਡ ਸਹੀ ਮਾਇਨੇ ਚ ਇਨਵੋਲਵ ਸੀਗਾ, ਨੋਮੀਨੇਟ ਕਰਕੇ ਉਹਨੂੰ ਗ੍ਰਿਫਤਾਰ ਕੀਤੀ ਸੀਗੀ, ਜਿਹਦੇ ਚ ਪੁਲਿਸ ਵੱਲੋਂ ਸੀਗਾ ਵੀ ਪੂਰੀ ਸਖਤੀ ਕੀਤੀ ਜਾਵੇ। ਜੇ ਕੋਈ ਕ੍ਰਿਮੀਨਲ ਜਾਂ ਗੈਂਗਸਟਰ ਪੁਲਿਸ ਉੱਤੇ ਫਾਇਰ ਕਰਦਾ ਹੈ ਤਾਂ ਸੈਲਫ ਡਿਫੈਂਸ ਦੇ ਵਿੱਚ ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਦੋ ਹਜ਼ਾਰ ਤੇਈ ਦੇ ਵਿੱਚ ਸੱਠ ਪੁਲਿਸ ਐਨਕਾਊਂਟਰਸ ਹੋਏ ਆ ਟੋਟਲ, ਜਿਹਦੇ ਵਿੱਚ ਇੱਕ ਸੌ ਸਤਾਈ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਗਿਆ ਡਿਊਰਿੰਗ ਦੋਜ਼ ਐਨਕਾਊਂਟਰਸ। ਬੱਤੀ ਕ੍ਰਿਮੀਨਲ ਜਿਹੜੇ ਇੰਜਰਡ ਹੋਏ ਐਨਕਾਊਂਟਰਸ ਦੇ ਵਿੱਚ, ਨੌ ਜਿਹੜੀ ਮੈਂ ਫਿਗਰ ਅੱਗੇ ਸ਼ੇਅਰ ਕੀਤੀ, ਨੌ ਕ੍ਰਿਮੀਨਲਸ ਨਿਊਟਰਲਾਈਜ਼ ਹੋਏ ਔਰ ਇਸ ਸਮੇਂ ਦੇ ਦੌਰਾਨ ਸਾਡੇ ਛੇ ਪੁਲਿਸ ਅਫੀਸ਼ੀਅਲ ਜਿਹੜੇ ਆ ਉਹ ਵੀ ਇੰਜਰਡ ਹੋਏ ਦੋ ਹਜ਼ਾਰ ਤੇਈ ਦੇ ਵਿੱਚ ਔਰ ਇੱਕ ਪੁਲਿਸ ਕਰਮਚਾਰੀ ਜਿਹੜਾ ਸ਼ਹੀਦ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ। ਸੋ ਜ਼ਖਮੀ ਛੇ ਹੋਏ ਔਰ ਇੱਕ ਸ਼ਹੀਦ ਹੋਇਆ ਔਰ ਗੈਂਗਸਟਰ ਜਿਹੜੇ ਨਿਊਟਰਲਾਈਜ਼ ਹੋਏ, ਨੌ ਨਿਊਟਰਲਾਈਜ਼ ਹੋਏ ਆ ਔਰ ਬੱਤੀ ਜ਼ਖਮੀ ਹੋਏ ਆ ਇਹਨਾਂ ਐਨਕਾਊਂਟਰਸ ਦੇ ਵਿੱਚ। ਸੋ ਮੈਂ ਰਿਪੀਟ ਦੁਬਾਰਾ ਕਰਨਾ ਚਾਹੂੰਗਾ, ਟੋਟਲ ਸੱਠ ਐਨਕਾਊਂਟਰਸ ਜਿਹੜੇ ਹੋਏ ਆ ਇਸ ਸਮੇਂ ਦੇ ਦੌਰਾਨ, ਜਿਹਦੇ ਵਿੱਚ ਇੱਕ ਸੌ ਸਤਾਈ ਕ੍ਰਿਮੀਨਲਸ ਨੂੰ ਗ੍ਰਿਫਤਾਰ ਕੀਤਾ ਗਿਆ, ਬੱਤੀ ਕ੍ਰਿਮੀਨਲ ਜਿਹੜੇ ਨੇ ਉਹ ਇੰਜਰਡ ਹੋਏ ਆ, ਨੌ ਕ੍ਰਿਮੀਨਲ ਜਿਹੜੇ ਨੇ ਉਹ ਨਿਊਟਰਲਾਈਜ਼ ਹੋਏ ਆ। ਇਸ ਤੋਂ ਬਾਅਦ ਟੈਰਰਿਸਟ ਦੇ ਅਗੇਂਸਟ ਬਹੁਤ ਵੱਡੇ ਪੱਧਰ ਤੇ ਐਕਸ਼ਨ ਲਿਆ ਸਾਡਾ ਜਿਹੜਾ ਸਪੈਸ਼ਲ ਵਿੰਗ ਆ, ਇੰਟਰਨਲ ਸਿਕਿਉਰਿਟੀ ਵਿੰਗ ਤੇ ਕਾਊਂਟਰ ਇੰਟੈਲੀਜੈਂਸ ਵਿੰਗ। ਤੇਰਾਂ ਜਿਹੜੇ ਮੋਡਿਊਲਸ ਆ ਬਸਟ ਕੀਤੇ ਗਏ ਆ, ਜਿਹਦੇ ਵਿੱਚ ਸਤਾਹਠ ਜਿਹੜੇ ਟੈਰਰਿਸਟਸ ਨੇ ਉਹ ਗ੍ਰਿਫਤਾਰ ਕੀਤੇ ਗਏ ਆ, ਜਿਹਦੇ ਚ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਵੈਪਨਸ ਦੀ ਰਿਕਵਰੀ ਹੋਈ ਆ। ਰਾਈਫਲਸ ਦੋ ਰਿਕਵਰ ਹੋਈਆਂ, ਪਚਵੰਜਾ ਰਿਵਾਲਵਰ ਪਿਸਟਲ ਰਿਕਵਰ ਹੋਏ ਆ, ਦੋ ਟਿਫਨ ਆਈਈਡੀਜ਼ ਰਿਕਵਰ ਕੀਤੇ ਆ, ਦੋ ਕਿਲੋ ਇੱਕ ਸੌ ਚਾਲੀ ਗ੍ਰਾਮ ਆਰਡੀਐਕਸ ਰਿਕਵਰ ਹੋਇਆ ਹੈ, ਅੱਠ ਡੈਟੋਨੇਟਰ ਔਰ ਇੱਕ ਸੌ ਗਿਆਰਾਂ।